ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਸਖਤ ਫੈਸਲੇ ਲਏ ਜਾ ਰਹੇ ਨੇ ਤੇ ਇਹਨਾਂ ਸਖਤ ਫੈਸਲਿਆਂ ਦੇ ਵਿੱਚ ਖਾਸ ਤੌਰ ਤੇ ਤਹਿਸੀਲਦਾਰਾਂ ਨੂੰ ਤਹਿਸੀਲਾਂ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਜਿਹੜੇ ਸਖਤ ਫੈਸਲੇ ਲਏ ਜਾ ਰਹੇ ਨੇ ਤੇ ਜਿਸ ਦੇ ਵਿੱਚ ਇੱਕ ਅੱਜ ਵੱਡਾ ਫੈਸਲਾ ਲਿਆ ਗਿਆ ਤਹਿਸੀਲਦਾਰਾਂ ਦੇ ਤਹਿਸੀਲਾਂ ਦੇ ਵਿੱਚ ਪਹੁੰਚਣ ਨੂੰ ਲੈ ਕੇ, ਆਪਣੇ ਦਫ਼ਤਰੀ ਕੰਮਕਾਜ ਨੂੰ ਲੈ ਕੇ, ਜਿਸ ਦੇ ਵਿੱਚ ਇਹ ਵੱਡਾ ਫੈਸਲਾ ਲਿਆ ਗਿਆ ਕਿ ਤਹਿਸੀਲਦਾਰਾਂ ਦਾ, ਨਾਇਬ ਤਹਿਸੀਲਦਾਰਾਂ ਦਾ ਹੁਣ ਤਹਿਸੀਲਾਂ ਦੇ ਵਿੱਚ ਨੌਂ ਵਜੇ ਪਹੁੰਚਣਾ ਸਵੇਰੇ ਲਾਜ਼ਮੀ ਕਰ ਦਿੱਤਾ ਗਿਆ। ਤਾਂ ਉਹਨਾਂ ਨੂੰ ਜਿਹੜੀ ਇੱਕ ਐਮ ਸੇਵਾ ਨਾਮ ਦੀ ਜਿਹੜੀ ਐਪ ਆ ਉਹ ਬਣਾ ਕੇ ਦੇ ਦਿੱਤੀ ਗਈ ਹੈ, ਜਿਸ ਦੇ ਵਿੱਚ ਕਿ ਉਹਨਾਂ ਦੀ ਜਿਹੜੀ ਹੁਣ ਆਨਲਾਈਨ ਹਾਜ਼ਰੀ ਲੱਗੇਗੀ। ਆਨਲਾਈਨ ਹਾਜ਼ਰੀ ਦੇ ਰੂਪ ਦੇ ਵਿੱਚ ਇੱਕ ਸੈਲਫੀ ਖਿੱਚ ਕੇ ਜਿਹੜਾ ਤਹਿਸੀਲਦਾਰਾਂ ਦੁਆਰਾ ਉਸ ਐਪ ਦੇ ਵਿੱਚ ਆਪਣੀ ਹਾਜ਼ਰੀ ਲਗਵਾਈ ਜਾਵੇਗੀ, ਜਿਸ ਦੇ ਵਿੱਚ ਕਿ ਜੀਪੀਐਸ ਔਨ ਕਰਕੇ ਫੋਨ ਦੀ ਲੋਕੇਸ਼ਨ ਦੇ ਜ਼ਰੀਏ ਪਤਾ ਲੱਗੇਗਾ, ਉਸ ਦਫ਼ਤਰ ਦੀ ਕੁਰਸੀ ਦੇ ਵਿੱਚ ਬੈਠ ਕੇ ਜਿਹੜੀ ਉਹਨਾਂ ਦੀ ਜਿਹੜੀ ਹਾਜ਼ਰੀ ਲੱਗੇਗੀ। ਕਿਉਂਕਿ ਅਕਸਰ ਇਹ ਦੇਖਿਆ ਜਾਂਦਾ ਸੀ ਕਿ ਜਿਹੜੇ ਤਹਿਸੀਲਦਾਰ ਨੇ ਬਹੁਤ ਬਹੁਤ ਜ਼ਿਆਦਾ ਸਮਾਂ ਆਪਣੇ ਦਫ਼ਤਰਾਂ ਦੇ ਵਿੱਚ ਨਹੀਂ ਆਉਂਦੇ ਸੀ, ਤਾਂ ਉਸ ਕਰਕੇ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ ਸੀ। ਪਰ ਇਸ ਦੇ ਚੱਲਦੇ ਅੱਜ ਪੰਜਾਬ ਸਰਕਾਰ ਦੇ ਵੱਲੋਂ ਬਹੁਤ ਵੱਡਾ ਫੈਸਲਾ ਲਿਆ ਗਿਆ, ਜਿਸ ਦੇ ਵਿੱਚ ਇਹ ਗੱਲ ਆਖੀ ਗਈ ਹੈ ਕਿ ਨਹੀਂ ਚੱਲੇਗੀ ਕੋਈ ਵੀ ਬਹਾਨੇਬਾਜ਼ੀ। ਸਿੱਧੇ ਤੌਰ ਤੇ ਕਹਿ ਦਿੱਤਾ ਗਿਆ ਕਿ ਕਿਸੇ ਵੀ ਤਰੀਕੇ ਦੀ ਬਹਾਨੇਬਾਜ਼ੀ ਨਹੀਂ ਚੱਲੇਗੀ। ਜਿੱਥੇ ਕਹਿ ਦਿੱਤਾ ਜਾਂਦਾ ਸੀ ਕਿ ਕਿਸੇ ਦਫ਼ਤਰੀ ਕੰਮ ਨੂੰ ਲੈ ਕੇ ਜਾਂ ਕੋਈ ਕਾਗਜ਼ੀ ਕੰਮ ਨੂੰ ਲੈ ਕੇ ਤਹਿਸੀਲਦਾਰ ਬਾਹਰ ਗਏ ਹੋਏ ਨੇ, ਤਾਂ ਉਸ ਨੂੰ ਲੈ ਕੇ ਵੀ ਇਹ ਗੱਲ ਕਹਿ ਦਿੱਤੀ ਗਈ ਹੈ ਜਿਹੜਾ ਉਸ ਦਾ ਉਸ ਦੀ ਜਗ੍ਹਾ ਤੇ ਕੋਈ ਅਬਜ਼ਰਵਰ ਲਗਾਇਆ ਗਿਆ, ਕੋਈ ਹੋਰ ਅਧਿਕਾਰੀ ਤਾਇਨਾਤ ਕੀਤਾ ਗਿਆ, ਉਹ ਉਸ ਮੌਕੇ ਡਿਊਟੀ ਦੇ ਉੱਪਰ ਹਾਜ਼ਰ ਹੋਵੇਗਾ। ਖਾਸ ਤੌਰ ਤੇ ਉਸ ਚਿੱਠੀ ਦੇ ਵਿੱਚ ਇਹ ਵੀ ਲਿਖਿਆ ਗਿਆ ਕਿ ਜਿਹੜੇ ਲੋਕਾਂ ਦੁਆਰਾ, ਆਮ ਪਬਲਿਕ ਦੁਆਰਾ ਆਨਲਾਈਨ ਆਪਣੇ ਜਿਹੜੇ ਕਾਗਜ਼ ਨੇ ਸਬਮਿਟ ਕੀਤੇ ਗਏ ਨੇ, ਆਨਲਾਈਨ ਅਪੁਆਇੰਟਮੈਂਟ ਲਈ ਗਈ ਆ, ਤਾਂ ਉਹਨਾਂ ਦਾ ਜਿਹੜਾ ਭਾਵੇਂ ਕੰਮ ਪੰਜ ਵਜੇ ਤੱਕ ਜੇਕਰ ਉਹ ਆਨਲਾਈਨ ਅਪੁਆਇੰਟਮੈਂਟ ਲੈ ਕੇ ਉਸ ਤਹਿਸੀਲ ਦੇ ਵਿੱਚ ਪਹੁੰਚ ਜਾਂਦੇ ਨੇ, ਤਾਂ ਤਹਿਸੀਲਦਾਰਾਂ ਨੂੰ ਜਿਹੜਾ ਉਹਨਾਂ ਦਾ ਕੰਮ ਉਸ ਤੋਂ ਕੰਮ ਆਪਣੀ ਡਿਊਟੀ ਸਮੇਂ ਤੋਂ ਬਾਅਦ ਵੀ ਕਰਨਾ ਪਵੇਗਾ। ਭਾਵੇਂ ਪੰਜ ਦੀ ਬਜਾਏ ਛੇ ਵੱਜ ਜਾਣ, ਸੱਤ ਵੱਜ ਜਾਣ, ਪਰ ਉਹਨਾਂ ਲੋਕਾਂ ਦਾ ਜਿਹੜਾ ਕੰਮ ਆ ਉਹ ਨੇਪਰੇ ਚਾੜਨਾ ਪਵੇਗਾ। ਯਾਨੀ ਕਿ ਹੁਣ ਸਿੱਧੇ ਤੌਰ ਤੇ ਤਹਿਸੀਲਦਾਰਾਂ ਦੇ ਉੱਪਰ ਨਕੇਲ ਕੱਸ ਦਿੱਤੀ ਗਈ ਆ। ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਪਿਛਲੇ ਕੁਝ ਮਹੀਨੇ ਪਹਿਲਾਂ ਵੀ ਜਿਹੜਾ ਐਕਸ਼ਨ ਕੀਤਾ ਗਿਆ ਸੀ ਤਹਿਸੀਲਦਾਰਾਂ ਦੇ ਉੱਪਰ, ਜਿਹੜਾ ਜੋ ਇੱਕ ਦੋ ਤਹਿਸੀਲਦਾਰ ਨੇ ਜਿਹੜੇ ਰਿਸ਼ਵਤ ਲੈਂਦੇ ਹੋਏ ਜਿਹੜੇ ਕਾਬੂ ਕਰ ਲਏ ਜਾਂਦੇ ਨੇ, ਤਾਂ ਉਸ ਵਕਤ ਜਦੋਂ ਰਿਸ਼ਵਤ ਲਏ ਹੋਏ ਕਾਬੂ ਕਰ ਲਏ ਜਾਂਦੇ ਨੇ ਤਾਂ ਜਿਹੜੇ ਪੂਰੇ ਪੰਜਾਬ ਦੇ ਤਹਿਸੀਲਦਾਰ ਨੇ ਉਹਨਾਂ ਦੁਆਰਾ ਹੜਤਾਲ ਕਰ ਦਿੱਤੀ ਜਾਂਦੀ ਆ। ਤਾਂ ਫਿਰ ਪੰਜਾਬ ਸਰਕਾਰ ਦੁਆਰਾ, ਪੰਜਾਬ ਦੇ ਮੁੱਖ ਮੰਤਰੀ ਦੁਆਰਾ ਸਿੱਧੇ ਤੌਰ ਤੇ ਕਹਿ ਦਿੱਤਾ ਜਾਂਦਾ ਕਿ ਅਸੀਂ ਤੁਹਾਨੂੰ ਮੁੜ ਤੋਂ ਜਿਹੜਾ ਹੜਤਾਲ ਤੇ ਵਾਪਸ, ਜੋ ਆਪਣੇ ਕੰਮ ਤੇ ਵਾਪਸ ਆਉਣ ਦੀ ਅਪੀਲ ਨਹੀਂ ਕਰਦੇ, ਅਸੀਂ ਫਿਰ ਤੁਸੀਂ ਆਪਣੀ ਹੜਤਾਲ ਇਸੇ ਤਰੀਕੇ ਜਾਰੀ ਰੱਖੋ, ਅਸੀਂ ਦੇਖਾਂਗੇ ਤੁਹਾਡੀ ਬਦਲੀ ਕਿੱਥੋਂ ਤੇ ਕਿੱਥੇ ਕਰਨੀ ਹੈ। ਤੇ ਉਸ ਤੋਂ ਬਾਅਦ ਜਦੋਂ ਫਿਰ ਦੋ ਤਿੰਨ ਦਿਨ ਬਾਅਦ ਆਪਣੀ ਹੜਤਾਲ ਵਾਪਸ ਲੈਣ ਤੋਂ ਬਾਅਦ ਤਹਿਸੀਲਦਾਰ ਮੁੜ ਤੋਂ ਕੰਮ ਤੇ ਆਉਂਦੇ ਨੇ, ਤਾਂ ਬਹੁਤ ਜ਼ਿਆਦਾ ਜਿਹੜੀਆਂ ਬਦਲੀਆਂ ਦੂਰ ਦਰੇਡਰੇ ਕਰਕੇ ਰੱਖ ਦਿੱਤੀਆਂ ਜਾਂਦੀਆਂ ਨੇ। ਤੇ ਇਸੇ ਦੇ ਚੱਲਦੇ ਅੱਜ ਤਹਿਸੀਲਦਾਰਾਂ ਨੂੰ ਲੈ ਕੇ ਇੱਕ ਹੋਰ ਵੀ ਬਹੁਤ ਵੱਡਾ ਫੈਸਲਾ ਲੈ ਲਿਆ ਗਿਆ ਕਿ ਉਹਨਾਂ ਦਾ ਹੁਣ ਨੌਂ ਵਜੇ ਜਿਹੜਾ ਦਫ਼ਤਰ ਦੇ ਵਿੱਚ ਸਵੇਰੇ ਪਹੁੰਚਣਾ ਲਾਜ਼ਮੀ ਕਰ ਦਿੱਤਾ ਗਿਆ। ਹਾਲਾਂਕਿ ਪਹਿਲਾਂ ਤੋਂ ਲਾਜ਼ਮੀ ਆ ਕਿ ਉਹਨਾਂ ਨੇ ਆਪਣੇ ਦਫ਼ਤਰ ਦੇ ਵਿੱਚ ਸਵੇਰੇ ਨੌਂ ਵਜੇ ਪਹੁੰਚਣਾ, ਪਰ ਬਹੁਤ ਜ਼ਿਆਦਾ ਜਿਹੜੇ ਜੋ ਮੁਲਾਜ਼ਮ ਨੇ ਜਾਂ ਤਹਿਸੀਲਦਾਰ ਨੇ, ਜਿਹੜੇ ਡਿਊਟੀ ਦੇ ਉੱਪਰ ਤਾਇਨਾਤ ਅਧਿਕਾਰੀ ਨੇ, ਨੌਂ ਵਜੇ ਆਪਣੇ ਕੰਮ ਦੇ ਉੱਪਰ ਨਹੀਂ ਪਹੁੰਚਦੇ। ਤਾਂ ਜਿਸ ਦੇ ਚੱਲਦੇ ਹੁਣ ਸਖਤ ਫੈਸਲਾ ਪੰਜਾਬ ਸਰਕਾਰ ਦੇ ਵੱਲੋਂ ਸਿੱਧੇ ਤੌਰ ਤੇ ਲਿਆ ਗਿਆ, ਰੈਵਨਿਊ ਵਿਭਾਗ ਦੇ ਵੱਲੋਂ, ਮਾਲ ਵਿਭਾਗ ਦੇ ਵੱਲੋਂ ਲਿਆ ਗਿਆ, ਜਿਸ ਦੇ ਵਿੱਚ ਇਹ ਗੱਲ ਆਖੀ ਗਈ ਹੈ ਕਿ ਐਮ ਸੇਵਾ ਨਾਮ ਦੀ ਇੱਕ ਐਪ ਬਣਾਈ ਗਿਆ। ਉਸ ਐਪ ਦੇ ਵਿੱਚ ਜਿਹੜਾ ਹੁਣ ਤਹਿਸੀਲਦਾਰਾਂ ਦੁਆਰਾ ਜਿਹੜੀ ਆਪਣੀ ਹਾਜ਼ਰੀ ਆਨਲਾਈਨ ਲਗਾਈ ਜਾਵੇਗੀ। ਆਨਲਾਈਨ ਹਾਜ਼ਰੀ ਇਸ ਤਰੀਕੇ ਲੱਗੇਗੀ ਕਿ ਜਿਹੜੇ ਤਹਿਸੀਲਦਾਰ ਨੇ ਨੌਂ ਵਜੇ ਆਪਣੇ ਦਫ਼ਤਰ ਦੇ ਵਿੱਚ ਪਹੁੰਚਣਗੇ, ਉੱਥੇ ਆਪਣੀ ਕੁਰਸੀ ਦੇ ਉੱਪਰ ਬੈਠ ਕੇ ਸੈਲਫੀ ਖਿੱਚ ਕੇ ਉਸ ਐਪ ਦੇ ਵਿੱਚ ਅਪਲੋਡ ਕਰਕੇ ਜੀਪੀਐਸ ਦੇ ਜ਼ਰੀਏ, ਲੋਕੇਸ਼ਨ ਦੇ ਜ਼ਰੀਏ ਜਿਹੜਾ ਆਪਣੀ ਆਨਲਾਈਨ ਹਾਜ਼ਰੀ ਲਗਾਉਣਗੇ। ਯਾਨੀ ਕਿ ਹੁਣ ਪੰਜਾਬ ਸਰਕਾਰ ਦੇ ਵੱਲੋਂ ਸਿੱਧੇ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਗਿਆ ਕਿ ਕਿਸੇ ਵੀ ਤਰੀਕੇ ਦਾ ਕੋਈ ਜਿਹੜੀ ਬਹਾਨੇਬਾਜ਼ੀ ਨਹੀਂ ਚੱਲੇਗੀ। ਸਿੱਧਾ ਐਕਸ਼ਨ ਤਹਿਸੀਲਦਾਰਾਂ ਨੂੰ ਲੈ ਕੇ ਕੀਤਾ ਗਿਆ, ਕਿਉਂਕਿ ਅਕਸਰ ਸੀਐਮ bhagwant mann ਆਪਣੀਆਂ ਸਪੀਚਾਂ ਦੇ ਵਿੱਚ ਵੀ ਕਹਿੰਦੇ ਰਹਿੰਦੇ ਨੇ ਕਿ ਜਿਹੜਾ ਇਹਨਾਂ ਤਹਿਸੀਲਾਂ ਦੇ ਵਿੱਚ ਬਹੁਤ ਜ਼ਿਆਦਾ ਸਾਡੇ ਜਿਹੜੇ ਬਜ਼ੁਰਗ ਨੇ ਉਹ ਖੱਜਲ ਖੁਆਰ ਹੁੰਦੇ ਨੇ, ਕਹਿ ਦਿੰਦੇ ਨੇ ਕਿ ਅੱਜ ਨਹੀਂ ਹੋਣਾ ਤੁਹਾਡਾ ਕੰਮ, ਕੱਲ੍ਹ ਨੂੰ ਹੋਵੇਗਾ, ਜੋ ਤਹਿਸੀਲਦਾਰ ਛੁੱਟੀ ਤੇ ਆ, ਅੱਜ ਆਹ ਅਧਿਕਾਰੀ ਛੁੱਟੀ ਤੇ ਆ। ਤੇ ਸਿੱਧੇ ਤੌਰ ਤੇ ਸੀਐਮ bhagwant mann ਅਕਸਰ ਸਟੇਜਾਂ ਤੇ ਕਹਿੰਦੇ ਰਹਿੰਦੇ ਨੇ ਕਿ ਜਿਹੜਾ ਇਹ ਖੱਜਲ ਖੁਆਰੀ ਦਾ ਕੰਮ ਆ ਇਹ ਨਿਬੇੜਨਾ, ਤੇ ਇਸੇ ਨੂੰ ਚੱਲਦੇ ਜਿਹੜਾ ਹੁਣ ਸਿੱਧੇ ਤੌਰ ਤੇ ਜਿਹੜਾ ਫੈਸਲਾ ਸੁਣਾ ਦਿੱਤਾ ਗਿਆ ਕਿ ਜਿਹੜਾ ਨੌਂ ਵਜੇ ਤਹਿਸੀਲਦਾਰਾਂ ਦਾ ਤਹਿਸੀਲ ਦੇ ਵਿੱਚ ਪਹੁੰਚਣਾ ਲਾਜ਼ਮੀ ਕਰ ਦਿੱਤਾ ਗਿਆ। ਇੰਨਾ ਹੀ ਨਹੀਂ ਬਲਕਿ ਇਹ ਵੀ ਗੱਲ ਆਖੀ ਗਈ ਆ ਕਿ ਜਿਹੜੇ ਲੋਕ ਆਪਣੇ ਆਨਲਾਈਨ ਕਾਗਜ਼ ਅਪਲੋਡ ਕਰਕੇ ਆਉਣਗੇ, ਜਿਨ੍ਹਾਂ ਨੇ ਅਪੁਆਇੰਟਮੈਂਟ ਲਈ ਹੋਵੇਗੀ, ਫਿਰ ਭਾਵੇਂ ਪੰਜ ਵਜੇ ਤੋਂ ਬਾਅਦ ਦਾ ਸਮਾਂ ਵੀ ਹੋ ਜਾਵੇ, ਪਰ ਉਹਨਾਂ ਦਾ ਜੋ ਵੀ ਤਹਿਸੀਲ ਦੇ ਵਿੱਚ ਕਾਗਜ਼ੀ ਕੰਮਕਾਰ ਹੋਵੇਗਾ, ਕੋਈ ਰਜਿਸਟਰੀ ਨੂੰ ਲੈ ਕੇ, ਇੰਤਕਾਲ ਨੂੰ ਲੈ ਕੇ ਹੋਵੇਗਾ, ਉਹ ਜਿਹੜਾ ਸਾਰਾ ਉਸੇ ਦਿਨ ਖਤਮ ਕਰਕੇ ਤਹਿਸੀਲਦਾਰ ਜਿਹੜਾ ਆਪਣੀ ਕੁਰਸੀ ਤੋਂ ਉੱਠੇਗਾ। ਜਾਣੀ ਕਿ ਹੁਣ ਸਿੱਧੇ ਤੌਰ ਤੇ ਹੁਕਮ ਨੇ ਜਿਹੜੇ ਤਹਿਸੀਲਦਾਰਾਂ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਸੁਣਾ ਦਿੱਤੇ ਗਏ ਨੇ।